ਦੇਖੋ ਜੀ, ਮੈਂ ਹਮੇਸ਼ਾ ਲੋਕਾਂ ਨੂੰ ਕਹਿੰਦਾ ਹੁੰਦਾ, ਵੋਟ ਸਿਰਫ ਦੇਖ ਕੇ ਨਾ ਪਾ ਦਿਓ ਜਾਂ ਕਿਸੇ ਦੇ ਧਰਮ, ਮਜ਼ਹਬ, ਜ਼ਬਾਨ ਤੇ ਨਾ ਪਾ ਦਿਓ, ਕਿਸੇ ਦਾ ਏਰੀਆ ਉਹ ਦੇਖ ਕੇ ਨਾ ਪਾ ਦਿਓ। ਪਹਿਲਾਂ ਤਾਂ ਇਹ ਦੇਖੋ ਕਿ ਜਿਹੜਾ ਇਨਸਾਨ ਨੂੰ ਵੋਟ ਪਾ ਰਹੇ ਹੋ, ਉਹਨੇ ਕਮਿਊਨਿਟੀ ਦੇ ਵਿੱਚ ਕਿੰਨੀ ਵਲੰਟੀਅਰਿਜ਼ਮ ਕੀਤੀ ਆ। ਜਿਹੜਾ ਇਨਸਾਨ ਤੁਹਾਡੀ ਕਮਿਊਨਿਟੀ 'ਚ ਇੱਕ ਮਿੰਟ ਲਈ ਕੰਮ ਨਹੀਂ ਕਰ ਸਕਦਾ, ਉੱਥੇ ਆ ਕੇ ਆਪਣੇ ਲਈ ਕੰਮ ਕਰੂ, ਤੁਹਾਡੇ ਲਈ? ਵੋਟ ਜ਼ਰੂਰ ਪਾਓ, ਵੋਟ ਦਾ ਹੱਕ ਤੁਹਾਡਾ ਹੱਕ ਆ। ਕਿ ਆਲਮੋਸਟ 700, 750 ਇਨਸਾਨ ਇੱਥੇ ਪਹੁੰਚੇ ਹੋਏ ਸੀ, ਆ ਜਾ ਰਹੇ ਸੀਗੇ। ਜੋ ਰੇਸਿਜ਼ਮ ਵੱਧ ਰਿਹਾ ਵਾ, ਜੋ ਇਮੀਗ੍ਰੈਂਟਸ ਬਾਰੇ ਗੱਲਾਂ ਹੋ ਰਹੀਆਂ ਨੇ, ਜੋ ਅਸੀਂ ਇੱਕ ਦੂਜੇ ਦੇ ਨਾਲ ਨਫ਼ਰਤ ਕ੍ਰੀਏਟ ਕਰ ਰਹੇ ਹਾਂ ਧਰਮਾਂ ਦੀ, ਜ਼ਬਾਨਾਂ ਦੀ, ਇਹਨੂੰ ਖਤਮ ਕਰੀਏ।
Jallowalia Times ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਿਟੀ ਕੌਂਸਲ ਚੋਣਾਂ ਆ, ਉਹਨਾਂ ਦਾ ਬਿਗਲ ਵਗ ਚੁੱਕਾ। ਅਕਤੂਬਰ 20 ਨੂੰ ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ। Raj Dhaliwal ਜਿਹੜੇ ਕਿ ਮੌਜੂਦਾ ਕੌਂਸਲਰ ਵੀ ਨੇ, ਸੋ ਹੁਣ ਉਮੀਦਵਾਰ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਉਣ ਵਾਲੀ ਜਿਹੜੀ ਇਲੈਕਸ਼ਨ ਆ, ਉਸ ਬਾਬਤ ਕੁਝ ਗੱਲਾਂ, ਕੁਝ ਸਵਾਲ ਕਰਾਂਗੇ। Raj Dhaliwal ਜੀ, ਤੁਹਾਡਾ Jallowalia Times ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you Jallowalia ਸਾਹਿਬ, ਧੰਨਵਾਦ ਤੁਹਾਡਾ, ਤੁਹਾਨੂੰ ਤੇ ਤੁਹਾਡੇ ਸਾਰੇ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਰਾਜ ਜੀ, ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹ ਆ ਵੀ ਤੁਹਾਨੂੰ ਕਿਹੜੀ ਗੱਲ ਸਭ ਤੋਂ ਵੱਧ ਪ੍ਰੇਰਨਾ ਦਿੰਦੀ ਆ ਵੀ ਤੁਸੀਂ ਦੁਬਾਰਾ ਫੇਰ ਇਹ ਜਿਹੜਾ ਚੋਣ ਲੜਨ ਦਾ ਫੈਸਲਾ ਲਿਆ ਜਾਂ ਇਹ ਸੇਵਾ ਕਰਨ ਦਾ ਬੀੜਾ ਚੁੱਕਿਆ?
ਦੇਖੋ ਜੀ, ਪ੍ਰੇਰਨਾ ਤਾਂ ਮਿਲਦੀ ਆ ਲੋਕਾਂ ਤੋਂ, ਰੈਜ਼ੀਡੈਂਟਸ ਤੋਂ, ਮੇਰੇ ਬਜ਼ੁਰਗਾਂ ਤੋਂ, ਮੇਰੀਆਂ ਮਾਵਾਂ ਤੋਂ, ਮੇਰੀਆਂ ਭੈਣਾਂ ਤੋਂ, ਸਾਡੇ ਜਿਹੜੇ ਬੱਚੇ ਨੇ, ਜਦੋਂ ਮੈਂ ਉਹਨਾਂ ਨੂੰ ਸੌਕਰ ਫੀਲਡ 'ਚ ਖੇਡਦਾ ਦੇਖਦਾ। ਤੇ ਕੰਮ ਬਹੁਤ ਹੋਏ ਤੇ ਕਈ ਕੰਮ ਪਾਈਪਲਾਈਨ 'ਚ ਨੇ, ਕਈ ਕੰਮ ਅਗਲੇ 2-3 ਸਾਲਾਂ 'ਚ ਹੋਣੇ ਆ। ਤੇ ਮੈਨੂੰ ਰੈਜ਼ੀਡੈਂਟਸ ਦਾ ਇਹੀ ਸੀਗਾ ਵੀ ਰਾਜ, ਪਹਿਲੀ ਵਾਰ ਹੋਇਆ ਵੀ ਇੱਕ ਲੀਡਰਸ਼ਿਪ ਆਈ ਆ ਜਿਹੜੀ ਸਾਡੀ ਆਵਾਜ਼ ਸੁਣਦੀ ਆ, ਜਿਹੜੀ ਗਰਾਊਂਡ ਤੇ ਫਿਰਦੀ ਆ, ਤੇ ਪਲੀਜ਼ ਇੱਕ ਟਰਮ ਹੋਰ ਕਰ, ਆ ਸਭ ਕੁਝ ਬਣਾ ਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਆਪਣੇ ਕਿਸੇ ਅਗਲੇ ਬੱਚੇ ਨੂੰ ਜਿਹੜਾ ਵਾਰਡ 5 ਨੂੰ ਅੱਗੇ ਲੈ ਕੇ ਜਿਹਨੂੰ ਦੇ ਦਾਂਗੇ। ਸੋ ਪ੍ਰੇਰਨਾ ਇਹਨਾਂ ਤੋਂ ਹੀ ਮਿਲਦੀ ਆ, ਇਹਨਾਂ ਦੇ ਇਮੋਸ਼ਨਸ, ਇਹਨਾਂ ਦੇ ਜੋ ਇਹਨਾਂ ਦੇ ਜਜ਼ਬਾਤ ਨੇ। ਮੇਰੇ ਪੇਰੈਂਟਸ ਵੀ ਸੀਨੀਅਰਸ ਨੇ, ਮੇਰੇ ਵੀ ਬੱਚੇ ਨੇ, ਸੋ ਬਸ ਉਹਨਾਂ ਤੋਂ ਹੀ ਮਿਲਦੀ ਆ ਰੋਜ਼ ਨਾ ਰੋਜ਼।
ਜੀ ਜੀ ਆਪਾਂ ਜੀ ਇਸ ਟਰਮ ਦੀ ਗੱਲ ਕਰੀਏ ਵੀ ਲੋਕ ਤੁਹਾਨੂੰ ਵੋਟ ਕਿਉਂ ਪਾਉਣ, ਕਿਹੜੇ ਕਿਹੜੇ ਕੰਮ ਕੀਤੇ ਤੁਸੀਂ ਇਸ ਟਰਮ ਦੇ ਵਿੱਚ?
ਦੇਖੋ ਜੀ, ਮੈਂ ਹਮੇਸ਼ਾ ਲੋਕਾਂ ਨੂੰ ਕਹਿੰਦਾ ਹੁੰਦਾ, ਵੋਟ ਸਿਰਫ ਦੇਖ ਕੇ ਨਾ ਪਾ ਦਿਓ ਜਾਂ ਕਿਸੇ ਦੇ ਧਰਮ, ਮਜ਼ਹਬ, ਜ਼ਬਾਨ ਤੇ ਨਾ ਪਾ ਦਿਓ, ਕਿਸੇ ਦਾ ਏਰੀਆ ਉਹ ਦੇਖ ਕੇ ਨਾ ਪਾ ਦਿਓ। ਵੋਟ ਪਾਓ, ਪਹਿਲਾਂ ਤਾਂ ਇਹ ਦੇਖੋ ਕਿ ਜਿਹੜਾ ਇਨਸਾਨ ਨੂੰ ਵੋਟ ਪਾ ਰਹੇ ਹੋ, ਉਹਨੇ ਕਮਿਊਨਿਟੀ ਦੇ ਵਿੱਚ ਕਿੰਨੀ ਵਲੰਟੀਅਰਿਜ਼ਮ ਕੀਤੀ ਆ। ਜਿਹੜਾ ਇਨਸਾਨ ਤੁਹਾਡੀ ਕਮਿਊਨਿਟੀ 'ਚ ਇੱਕ ਮਿੰਟ ਲਈ ਕੰਮ ਨਹੀਂ ਕਰ ਸਕਦਾ, ਉੱਥੇ ਆ ਕੇ ਆਪਣੇ ਲਈ ਕੰਮ ਕਰੂ, ਤੁਹਾਡੇ ਲਈ ਨਹੀਂ। ਦੂਸਰਾ ਮੈਂ ਕਹਿੰਦਾ, ਮੇਰਾ ਰਿਪੋਰਟ ਕਾਰਡ ਦੇਖੋ, ਚਾਹੇ ਉਹ ਟ੍ਰਾਂਜ਼ਿਟ ਦੀਆਂ ਬੱਸਾਂ ਲਵਾਈਆਂ, ਚਾਹੇ ਉਹ ਪਾਰਕਾਂ 'ਚ ਬੈਂਚ ਲੱਗੇ, 151 ਬੈਂਚ ਲੱਗੇ 4 ਸਾਲਾਂ 'ਚ, 8 ਗਜ਼ੀਬੋ ਬਣੇ ਨੇ, ਰਾਈਟ? ਇੱਥੇ ਕੰਟਰੀ ਹਿਲਸ ਕਿੰਨੇ ਸਾਲ, 35 30 ਸਾਲ ਤੱਕ, 31 ਸਾਲ ਤਾਂ ਮੈਨੂੰ ਹੋ ਗਈ ਤੇ 40 ਕਦ ਦੀ ਪਈ ਸੀ, ਹੁਣ ਉੱਤੇ ਕੰਮ 16 ਮਿਲੀਅਨ ਲਾ ਕੇ ਚਾਰ ਲਾਈਨਾਂ ਦਾ ਬਣ ਰਿਹਾ, 60 ਸਟਰੀਟ ਬਣਨੀ ਸ਼ੁਰੂ ਹੋ ਗਈ। ਇਸੇ ਤਰੀਕੇ ਦੇ ਨਾਲ ਨਾਰਥ ਈਸਟ ਐਥਲੈਟਿਕ ਕੰਪਲੈਕਸ ਜਿਹੜਾ ਮੇਰੇ ਦਿਲ ਦੇ ਬਹੁਤ ਨੇੜੇ ਆ, ਉਹਦੇ ਲਈ ਮੈਂ 100 ਮਿਲੀਅਨ ਤੋਂ ਜ਼ਿਆਦਾ ਅਪਰੂਵ ਕਰਾਇਆ। 35 ਏਕੜ 'ਚ ਉਹ ਬਣਨਾ, ਉਹਦੇ 'ਚ ਚਾਰ ਸੌਕਰ ਦੀਆਂ ਟਰਫਾਂ, ਆਰਟੀਫੀਸ਼ੀਅਲ ਟਰਫਾਂ, ਕ੍ਰਿਕਟ ਗਰਾਊਂਡ।
ਸਕਾਈ ਵਿੱਚ library, Cornerstone service centre, Cornerstone corner regional park, ਬਹੁਤ ਕੁਝ। ਇਹ ਮੇਰੇ ਟਾਈਮ ਨਹੀਂਗਾ, ਜੇ ਆਪਾਂ ਬੈਠ ਕੇ ਗੱਲ ਕਰੀਏ ਫਿਰ ਆਪਾਂ ਵਿਸਤਾਰ ਦੇ ਵਿੱਚ ਇਹਦੇ ਜਾ ਸਕਦੇ ਹਾਂ। ਕਈ ਕੰਮ ਹਜੇ ਸ਼ੁਰੂ ਹੋਏ ਨੇ, ਕਈ ਕੰਮ ਹੋ ਗਏ ਨੇ ਤੇ ਕਈ ਕੰਮ ਹੋਣਗੇ।
ਜੀ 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 ਅੱਛਾ, ਜੇ ਆਪਾਂ ਦੇਖੀਏ ਮਹਿੰਗਾਈ ਬਹੁਤ ਵੱਧ ਗਈ ਆ, ਪ੍ਰਾਪਰਟੀ ਟੈਕਸ ਕਾਫੀ ਵੱਧ ਗਿਆ। ਇਹ ਜੇ ਤੁਸੀਂ ਦੁਬਾਰਾ ਰੀ-ਇਲੈਕਟ ਹੁੰਦੇ ਆ, ਇਹਨਾਂ ਤੇ ਥੋੜਾ ਜਿਹਾ ਇਹਨਾਂ ਸਮੱਸਿਆਵਾਂ ਤੇ ਕੋਈ ਇਹਨਾਂ ਦਾ ਹੱਲ ਕੱਢੋਗੇ?
ਦੇਖੋ ਜੀ, ਅਫੋਰਡੇਬਿਲਿਟੀ ਬਹੁਤ ਵੱਡੀ ਕ੍ਰਾਈਸਿਸ ਹੈ ਇਸ ਵਕਤ ਤੇ ਅਫੋਰਡੇਬਿਲਿਟੀ ਦੇ ਵਿੱਚ ਮਲਟੀ ਜਿਹੜੀਆਂ ਲੇਅਰਸ ਨੇ, ਮਲਟੀ ਗਵਰਨਮੈਂਟਸ ਨੇ। ਇਨਫਲੇਸ਼ਨ ਦੀ ਗੱਲ ਤੁਸੀਂ ਕੀਤੀ, ਜਿਹਨੂੰ ਜ਼ਿਆਦਾਤਰ ਪ੍ਰੋਵਿੰਸ, ਆਈ ਮੀਨ ਸੌਰੀ, ਮਿਊਨਿਸਪਲ ਬਹੁਤ ਘੱਟ ਕੰਟਰੋਲ ਕਰਦਾ। ਇੰਟਰਸਟ ਰੇਟ ਸਾਡੇ ਹੱਥਾਂ ਤੋਂ ਬਾਹਰ ਨੇ, ਰਾਈਟ? ਇਸੇ ਤਰ੍ਹਾਂ ਗਰੋਸਰੀ ਦੀਆਂ ਪ੍ਰਾਈਸਿਸ ਸਾਡੇ ਹੱਥਾਂ ਤੋਂ ਬਾਹਰ। ਪ੍ਰਾਪਰਟੀ ਟੈਕਸ ਦੀ ਤੁਸੀਂ ਗੱਲ ਕੀਤੀ, ਜਿਹੜਾ ਪ੍ਰਾਪਰਟੀ ਟੈਕਸ ਆ ਉਹਦੇ ਵਿੱਚ ਮੇਰਾ ਜਿਹੜਾ ਹੁਣ ਅਗਲਾ ਏਜੰਡਾ ਵਾ ਉਹ ਇਹੀ ਹੈਗਾ ਕਿ ਜਦੋਂ ਮੈਂ ਕਾਉਂਸਲਰ ਬਣਿਆ ਸੀਗਾ, ਇੱਕ ਫਾਈਨੈਂਸ਼ੀਅਲ ਟਾਸਕ ਫੋਰਸ ਬਣੀ ਸੀ, ਉਹਦੀਆਂ ਰੈਕਮੈਂਡੇਸ਼ਨ ਆਈਆਂ ਸੀ। ਉਸ ਤੋਂ ਬਾਅਦ ਪਿਛਲੇ ਸਾਲ ਸਾਨੂੰ ਕਾਉਂਸਲ ਨੂੰ ਇਹ ਦੱਸਿਆ ਗਿਆ ਸੀਗਾ ਕਿ ਜਿਹੜਾ ਸਾਡਾ ਫਾਈਨੈਂਸ਼ੀਅਲ ਫਿਸਕਲ ਗੈਪ ਆ ਉਹ ਕਿੰਨਾ ਵਾ ਡਿਊ ਟੂ ਪ੍ਰੋਵਿੰਸ਼ੀਅਲ ਕਟਿੰਗ। ਹੁਣ ਮੇਰਾ ਇਹ ਹੈਗਾ ਕਿ ਜੇ ਮੈਂ ਬਣ ਜਾਂਦਾ ਕਾਉਂਸਲਰ ਤਾਂ ਮੇਰੇ ਇੱਕ ਚੀਜ਼ ਮੇਰੇ ਏਜੰਡੇ ਤੇ ਹੋਊਗੀ ਕਿ ਜਿਹੜਾ ਪ੍ਰਾਪਰਟੀ ਟੈਕਸ ਰਿਫਾਰਮਸ ਆ ਉਹ ਕਿਸ ਤਰ੍ਹਾਂ ਕੀਤੇ ਜਾਣ ਤਾਂ ਜੋ ਲੋਕਾਂ ਨੂੰ ਜਿਹੜੀ ਰਾਹਤ ਜ਼ਿਆਦਾ ਦਿੱਤੀ ਜਾ ਸਕੇ।
ਜੀ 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 ਥੋੜਾ ਜਿਹਾ ਮੈਨੂੰ ਦੱਸਿਓ ਵੀ ਜਿਹੜੀਆਂ ਐਡਵਾਂਸ ਪੋਲਿੰਗ ਆ ਉਹਦੇ ਬਾਰੇ ਤੇ ਜਿਹੜੀ ਵੈਸੇ ਤਰੀਕ ਤਾਂ ਜਿਹੜੀ ਆਪਾਂ ਦੱਸ ਹੀ ਦਿੱਤੀ ਆ 20 ਅਕਤੂਬਰ ਆ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ।
ਹਾਂਜੀ, ਐਡਵਾਂਸ ਪੋਲਿੰਗ ਅਕਤੂਬਰ 6 ਤੋਂ ਸ਼ੁਰੂ ਹੋ ਜਾਣੀ ਹੈ, 6, 7, 8, 9, 10, 11, ਤੇ ਅਸੀਂ ਦੱਸ ਦਾਂਗੇ ਕਿੱਥੇ ਜਦੋਂ ਪੋਲਿੰਗ ਬੂਥ ਸਾਡੇ ਕੋਲ ਆ ਗਏ ਨੇ। ਮੋਸਟ ਲਾਈਕਲੀ ਜੈਨਸਿਸ ਹੁੰਦਾ ਹੁੰਦਾ ਆਪਣੇ ਜਿਹੜੇ ਸੈਡਲ ਰਿਜ ਇੱਧਰ ਸਾਊਥ ਦੀ ਕਮਿਊਨਿਟੀਜ਼ ਆ, ਨਾਰਥ ਦੀ ਕਮਿਊਨਿਟੀਜ਼ ਜਦੋਂ ਪਤਾ ਲੱਗ ਗਿਆ ਦੱਸ ਦਾਂਗੇ। ਐਕਚੁਅਲ ਜਿਹੜਾ ਪੋਲਿੰਗ ਡੇ ਆ ਉਹ 20 ਅਕਤੂਬਰ ਨੂੰ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਐਡਵਾਂਸ ਪੋਲ 'ਚ ਵੋਟ ਪਾਓ, ਕਿਉਂਕਿ ਤਾਂ ਤੁਹਾਨੂੰ ਵੇਟ ਕਰਨੀ ਪੈਂਦੀ ਹੈ, ਟਾਈਮ ਵੀ ਬਚ ਜਾਂਦਾ। ਵੋਟ ਜ਼ਰੂਰ ਪਾਓ, ਵੋਟ ਤਾਂ ਹੱਕ, ਤੁਹਾਡਾ ਹੱਕ ਆ। ਇਹ ਵੋਟ ਅਸੀਂ ਮਿਹਨਤ ਆ, ਜਦੋਂ ਅਸੀਂ ਕਈ ਵਾਰ ਗੱਲ ਕਰਦੇ ਨਾ ਗਦਰੀ ਬਾਬਿਆਂ ਦੀਆਂ ਵੀ ਉਹ ਗਦਰੀ ਬਾਬਿਆਂ ਦੀਆਂ ਜਾਂ ਭਗਤ ਸਿੰਘ ਨੇ, ਉਹਨਾਂ ਨੂੰ ਇਹ ਨਹੀਂ ਸੀਗਾ ਵੀ ਉਹਨਾਂ ਨੂੰ ਵੋਟ ਦਾ ਹੱਕ ਚਾਹੀਦਾ ਵੀ ਅਸੀਂ ਆਪਣੇ ਫਿਊਚਰ ਦਾ ਆਪ ਡਿਸੀਜਨ ਕਰ ਸਕੀਏ।
ਜੀ ਜੀ ਜੀ
ਅਸੀਂ ਇੱਥੇ ਵੋਟ ਨਹੀਂ ਪਾਉਂਦੇ।
ਜੀ ਜੀ ਜੀ
ਦੂਸਰੀ ਗੱਲ ਮੈਂ ਸਾਰਿਆਂ ਨੂੰ ਇਹ ਕਹੂੰਗਾ ਕਿ ਵੋਟ ਸਿਰਫ ਸਿਟੀਜ਼ਨ ਪਾ ਸਕਦਾ, ਪੀਆਰ ਨਹੀਂ ਪਾ ਸਕਦਾ। ਜੇ ਕੋਈ ਤੁਹਾਨੂੰ ਕੋਈ ਗੁੰਮਰਾਹ ਕਰ ਰਿਹਾ ਵਾ, ਉਹਨੂੰ ਨਾ ਕਰ ਦਿਓ, ਕਿਉਂਕਿ ਉਹਨੇ ਟਰਬਲ 'ਚ ਨਹੀਂ ਆਉਣਾ, ਤੁਸੀਂ ਟਰਬਲ 'ਚ ਆਉਣਾ। ਸੋ ਅਕਤੂਬਰ 6 ਤੋਂ 11 ਐਡਵਾਂਸ ਤੇ ਅਕਤੂਬਰ 20 ਨੂੰ ਐਕਚੁਅਲ ਵੋਟ।
ਜੀ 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 ਅੱਛਾ, ਅੱਜ ਤੁਹਾਡੇ ਕੈਂਪੇਨ ਆਫਿਸ ਦੀ ਗ੍ਰੈਂਡ ਓਪਨਿੰਗ ਹੋਈ ਆ, ਕਿੰਨੇ ਕੁ ਲੋਕ ਪਹੁੰਚੇ ਆ ਤੇ ਔਰ ਲੋਕਾਂ ਦੀ ਆਵਾਜ਼ ਕੀ ਆ?
ਦੇਖੋ ਜੀ, ਮੈਂ ਬਹੁਤ ਬਹੁਤ ਹੱਥ ਜੋੜ ਕੇ ਧੰਨਵਾਦ ਕਰਦਾ ਕਮਿਊਨਿਟੀ ਦਾ ਕਿ ਆਲਮੋਸਟ 700 750 ਇਨਸਾਨ ਇੱਥੇ ਪਹੁੰਚੇ ਹੋਏ ਸੀ, ਆ ਜਾ ਰਹੇ ਸੀਗੇ ਤੇ ਇੰਨਾ ਪਿਆਰ ਮਿਲਿਆ, ਤੁਸੀਂ ਆਪ ਦੇਖਿਆ। ਮਤਲਬ ਬਜ਼ੁਰਗ ਸਾਰੇ ਸੀਗੇ, ਇੱਕ ਬੱਚਾ ਵੀ ਬੋਲਿਆ, ਕਿਉਂਕਿ ਤੁਸੀਂ ਜਦੋਂ ਜ਼ਮੀਨ ਨਾਲ ਜੁੜੇ ਹੋਏ ਹੋ, ਮਿੱਟੀ 'ਚ ਮਿੱਟੀ ਹੋ ਰਹੇ ਹੋ, ਤਾਂ ਲੋਕਾਂ ਦਾ ਪਿਆਰ ਆਪੇ ਹੀ ਮਿਲਦਾ, ਉਹਦੇ ਲਈ ਲੜਾਈ ਨਹੀਂ ਕਰਨੀ ਪੈਂਦੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਅੱਜ ਮੇਰੇ ਜਿਹਨੂੰ ਕਹਿ ਸਕਦੇ ਹਾਂ ਹੌਸਲੇ ਹੋਰ ਵੀ ਬੁਲੰਦ ਨੇ, ਕਿਉਂਕਿ ਸਭ ਨੇ ਇਹੀ ਕਿਹਾ ਕਿ ਰਾਜ, ਅਸੀਂ ਤੇਰੇ ਨਾਲ ਆ, ਕਿਉਂਕਿ ਸਾਨੂੰ ਇਦਾਂ ਦੀ ਲੀਡਰਸ਼ਿਪ ਚਾਹੀਦੀ ਹੈ ਜਿਹਨੇ ਰਿਜ਼ਲਟ ਡਿਲੀਵਰ ਕੀਤੇ ਆ ਤੇ ਜਿਹਦੇ ਕੋਈ ਐਕਸਪੀਰੀਅੰਸ ਆ।
ਇੱਕ ਮੇਰੇ ਜਾਂਦਾ ਜਾਂਦਾ ਸਵਾਲ ਆ ਵੀ ਤੁਸੀਂ ਇਕਲੌਤੇ ਕਾਉਂਸਲਰ ਹੋ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਨੂੰ G7 ਤੇ ਰਿਸੀਵ ਕੀਤਾ, ਉਹਨਾਂ ਨਾਲ ਥੋੜੀ ਜਿਹੀ ਜਿਹੜੀ ਗੱਲਬਾਤ ਹੋਈ ਸੀਗੀ ਉਹ ਕੀ ਸੀ?
ਦੇਖੋ ਜੀ, ਉਹ ਤਾਂ ਮੇਰੀ ਜੌਬ ਸੀਗੀ।
ਜਿਹੜੀ ਮੇਰੀ ਕੈਲਗਰੀਅਨਸ ਦੇ ਬਿਹਾਫ ਤੇ ਸਾਨੂੰ ਕਰਨੀ ਪੈਂਦੀ ਆ, ਰਾਈਟ, ਕਿਉਂਕਿ ਉਦੋਂ G7 summit ਹੋ ਰਿਹਾ ਸੀਗਾ ਤੇ ਗੱਲਾਂ ਇਹੀ ਹੁੰਦੀਆਂ, ਤੁਸੀਂ ਮਾਣ ਮਹਿਸੂਸ ਕਰਦੇ ਹੋ ਕਿ ਤੁਸੀਂ ਇੱਕ ਲਾਅ ਅਬਾਈਡਿੰਗ ਸਿਟੀ 'ਚ ਤੇ ਕੰਟਰੀ 'ਚ ਰਹਿੰਦੇ ਹੋ ਜਿੱਥੇ ਰੂਲ ਆਫ ਲਾਅ ਵਾ, ਰਾਈਟ, ਜਿੱਥੇ ਅਸੀਂ ਪ੍ਰਾਊਡ ਆ ਆਇਲ ਐਂਡ ਗੈਸ, ਜਿੱਥੇ ਅਸੀਂ ਪ੍ਰਾਊਡ ਆ ਡਾਈਵਰਸਿਟੀ, ਜਿੱਥੇ ਅਸੀਂ ਇਨਕਲੂਜਨ ਦੀ ਗੱਲ ਕਰਦੇ ਹਾਂ, ਜਿਸ ਕੰਟਰੀ 'ਚ ਮਲਟੀਕਲਚਰਲਿਜ਼ਮ ਦਿੱਤਾ ਹੈ, ਸਭ ਨੂੰ ਇੱਕ ਇੱਕ ਸਮਝਿਆ ਜਾਂਦਾ ਵਾ। ਸੋ ਇਹੀ ਗੱਲਾਂ ਜਿਹੜੀਆਂ ਨੇ G7 ਚ ਵਿੱਚ ਵੀ ਹੋਈਆਂ, ਦੱਸਿਆ ਗਿਆ ਕਿ ਕਿਸ ਤਰ੍ਹਾਂ ਕੈਨੇਡਾ ਦੇ ਵਿੱਚ ਕਿੱਥੋਂ ਵੀ ਤੁਸੀਂ ਆ ਰਹੇ ਹੋ, ਚਾਹੇ ਕਿਸੇ ਵੀ ਰੱਬ ਨੂੰ ਮੰਨਦੇ ਹੋ, ਕਿਸੇ ਵੀ ਜ਼ਬਾਨ ਨੂੰ, ਤੁਹਾਨੂੰ ਬਰਾਬਰੀ ਮਿਲਦੀ ਆ।
ਜੀ ਜੀ ਕੀ ਲੱਗਦਾ ਉਹਨਾਂ ਦੇ ਆਉਣ ਦੇ ਨਾਲ ਜਿਹੜਾ ਕੈਨੇਡਾ ਤੇ ਇੰਡੀਆ ਦੇ ਰਿਸ਼ਤੇ ਵਿੱਚ ਥੋੜਾ ਜਿਹਾ ਤਣਾਅ ਸੀਗਾ, ਉਹ ਠੀਕ ਹੈ ਹੁਣ?
ਦੇਖੋ ਜੀ, ਮੈਂ ਇੱਕ ਕਾਉਂਸਲਰ ਹਾਂ, ਮੈਂ ਇੱਥੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਇਹ ਜਿਹੜੇ ਹੁੰਦੇ ਆ ਫੋਰਨ ਅਫੇਅਰਸ, ਇਹ ਫੈਡਰਲ ਜੁਰਿਸਡਿਕਸ਼ਨ ਹੁੰਦੇ ਆ। ਸੋ I think ਮੇਰਾ ਕਮੈਂਟ ਕਰਨਾ, ਮੈਂ ਤਾਂ ਸਿਰਫ ਉੱਥੇ ਮੈਨੂੰ ਕੈਲਗਰੀਅਨਸ ਜਿਹੜੇ 16 ਲੱਖ ਕੈਲਗਰੀਅਨਸ ਉਹਨਾਂ ਨੇ ਭੇਜਿਆ ਸੀ ਤੇ ਬਸ ਉਹੀ ਮੈਂ ਕਹਿ ਸਕਦਾ।
ਉਸ ਟਾਈਮ ਤੁਸੀਂ ਡਿਪਟੀ ਮੇਅਰ ਸੀ ਨਾ?
ਹਾਂਜੀ, ਮੈਂ ਡਿਪਟੀ ਮੇਅਰ ਸੀਗਾ ਉਦੋਂ। ਅੱਛਾ ਜੀ। ਹਾਂਜੀ।
ਅਖੀਰ ਤੇ ਜਾਂਦੇ ਜਾਂਦੇ ਵੋਟਰਾਂ ਨੂੰ, ਜਿਹੜੇ ਖਾਸ ਕਰਕੇ ਤੁਹਾਡੇ ਵਾਰਡ ਦੇ ਲੋਕ ਆ, ਵਾਰਡ ਨੰਬਰ 5 ਦੇ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਸਭ ਨੂੰ ਇਹੀ ਕਹੂੰਗਾ ਜੀ ਕਿ ਆਪਾਂ ਸਾਰੇ ਪਿਆਰ ਬਣਾ ਕੇ ਰੱਖੀਏ, ਰਾਈਟ? ਇੱਥੇ ਕੋਈ ਵੀ ਈਗੋਜ਼ ਨਹੀਂ। ਇੱਥੇ ਇਸ ਜੋ ਲੜਾਈ ਜਿਹਨੂੰ ਮੈਂ ਕਹਿੰਦਾ ਹੁੰਦਾ ਸਾਡੇ ਬੱਚਿਆਂ ਦੇ ਭਵਿੱਖ ਦੀ ਆ, ਜੋ ਰੇਸਿਜ਼ਮ ਵੱਧ ਰਿਹਾ ਵਾ, ਜੋ ਇਮੀਗ੍ਰੈਂਟਸ ਬਾਰੇ ਗੱਲਾਂ ਹੋ ਰਹੀਆਂ ਨੇ, ਜੋ ਅਸੀਂ ਇੱਕ ਦੂਜੇ ਦੇ ਨਾਲ ਨਫ਼ਰਤ ਕ੍ਰੀਏਟ ਕਰ ਰਹੇ ਹਾਂ ਧਰਮਾਂ ਦੀ, ਜ਼ਬਾਨਾਂ ਦੀ, ਇਹਨੂੰ ਖਤਮ ਕਰੀਏ। ਇਹ ਦੇਸ਼ ਬਹੁਤ ਪਿਆਰਾ ਦੇਸ਼ ਆ, ਇਹ ਸਿਟੀ ਬਹੁਤ ਪਿਆਰੀ ਸਿਟੀ ਆ। ਅੱਜ ਹੀ ਮੈਂ ਪੜ੍ਹ ਰਿਹਾ ਸੀਗਾ, ਇੱਕ ਰਿਪੋਰਟ ਆਈ ਆ ਕਿ ਜਿਹੜੀ ਕੈਨੇਡਾ ਦੇ ਵਿੱਚ ਮੋਸਟ ਲਿਵੇਬਲ ਸਿਟੀ ਆ ਜਿਹੜੀ ਉਹ ਕੈਲਗਰੀ ਆ। ਅੱਜ ਰਿਪੋਰਟ ਆਈ ਆ ਉਹ। ਕੈਲਗਰੀ ਦੇ ਵਿੱਚ ਅਫੋਰਡੇਬਿਲਿਟੀ ਦੀ ਗੱਲ ਤੁਸੀਂ ਕੀਤੀ, ਕੱਲ੍ਹ ਹੀ ਰਿਪੋਰਟ ਆਈ ਆ ਕ੍ਰੈਬ ਦੀ ਕਿ ਪਿਛਲੇ ਸਿਰਫ 3 ਮਹੀਨਿਆਂ ਦੇ ਵਿੱਚ 10,000 ਘਰ ਬਣਿਆ। ਲੋਕ ਇੱਥੇ ਤਾਂ ਹੀ ਮੂਵ ਹੋ ਰਹੇ ਆ ਕਿਉਂਕਿ ਸਾਡੀ ਜਿਹੜੀ ਸਿਟੀ ਆ ਵੈਲਕਮਿੰਗ ਆ ਤੇ ਸਾਡੀ ਸਿਟੀ ਦੇ ਵਿੱਚ ਅਫੋਰਡੇਬਿਲਿਟੀ ਆ।
ਜੀ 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 ਅੱਛਾ, ਮੇਰੇ ਜਾਂਦੇ ਜਾਂਦੇ ਜ਼ਿਹਨ 'ਚ ਸਵਾਲ ਆ ਗਿਆ ਵੀ ਇੱਕ ਕਾਉਂਸਲਰ ਦੇ ਕੰਮ ਕਿਹੜੇ ਕਿਹੜੇ ਹੁੰਦੇ ਨੇ?
ਦੇਖੋ ਜੀ, ਸਵੇਰ ਤੋਂ ਜਦੋਂ ਤੁਸੀਂ ਉੱਠ ਜਾਂਦੇ ਹੋ, ਜੋ ਕਰਦੇ ਹੋ, ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ ਉਹ ਕਾਉਂਸਲਰ ਦਾ ਹੀ ਆ। ਜਿਹੜਾ ਸਵੇਰੇ ਉੱਠ ਕੇ ਤੁਸੀਂ ਪਾਣੀ ਪੀਣਾ, ਉਹ ਵੀ ਸਿਟੀ ਨੇ ਪ੍ਰੋਵਾਈਡ ਕਰਨਾ। ਜਿਹੜਾ ਤੁਸੀਂ ਗਾਰਬੇਜ ਕ੍ਰੀਏਟ ਕਰਨਾ, ਉਹ ਵੀ ਸਿਟੀ ਨੇ ਚੁੱਕਣਾ। ਉਸ ਤੋਂ ਬਾਅਦ ਜਿਹੜੀ ਸਾਈਡ ਵਾਕ ਤੇ ਤੁਸੀਂ ਤੁਰਨਾ, ਉਹ ਵੀ ਸਿਟੀ ਨੇ ਬਣਾਉਣੀ। ਜਿਹੜੀ ਬੱਸ 'ਚ ਬਹਿਣਾ, ਉਹ ਵੀ ਸਿਟੀ ਨੇ। ਜਿਹੜੇ ਪਾਰਕ ਪਲੇਗਰਾਉਂਡਸ ਜਾਣਾ, ਉਹ ਵੀ ਸਿਟੀ ਨੇ। ਸੋ ਇੱਥੋਂ ਤੱਕ ਕਿ ਜਿਹੜੀ ਬਿਜਲੀ ਯੂਜ਼ ਕਰਦੇ ਆ ਐਨਮੈਕਸ, ਉਹ ਵੀ ਸਿਟੀ ਓਨਡ ਆ। <laughs> ਸੋ ਤੁਹਾਡੀ ਲਾਈਫ ਦੀ 95% ਡੇ ਟੂ ਡੇ ਸਾਰਾ ਸਿਟੀ ਦੇ ਨਾਲ ਆ, ਚਾਹੇ ਉਹ ਕੁਝ ਵੀ ਹੋਵੇ, ਚਾਹੇ ਲਾਇਬ੍ਰੇਰੀਆਂ ਨੇ, ਚਾਹੇ ਪੁਲਿਸ ਡਿਪਾਰਟਮੈਂਟ ਆ, ਚਾਹੇ ਫਾਇਰ ਡਿਪਾਰਟਮੈਂਟ ਆ।
ਜਾਂਦੇ ਜਾਂਦੇ ਜਿਹੜੇ ਲੋਕਾਂ ਨੂੰ ਤੁਸੀਂ ਹੁਣ ਵੋਟ ਮੰਗਣ ਜਾਂਦੇ ਆ, ਵੱਡੇ ਉਹਨਾਂ ਦੇ ਮੁੱਦੇ ਕੀ ਨੇ?
ਦੇਖੋ ਜੀ, ਹਰ ਬੰਦੇ ਦਾ, ਇਨਸਾਨ ਦਾ ਆਪਣਾ ਮੁੱਦਾ ਵਾ। ਹਰ ਇਨਸਾਨ ਆਪਣੇ ਕੋਈ ਕਿਸੇ ਵੀ ਇਸ਼ੂ ਤੋਂ, ਕੋਈ ਕਿਸੇ ਇਸ਼ੂ ਤੋਂ ਹੈਗਾ। ਹਰ ਕਮਿਊਨਿਟੀ ਦਾ ਆਪਣਾ ਮਸਲਾ ਵਾ। ਕਿਤੇ ਅਫੋਰਡੇਬਿਲਿਟੀ ਦਾ ਇਸ਼ੂ ਆ ਰਿਹਾ ਵਾ, ਕਿਤੇ ਛੋਟੇ ਛੋਟੇ ਮੁੱਦੇ ਆ ਕਿ ਸਾਡੇ ਬੱਸ ਸਰਵਿਸ ਐਕਸਟੈਂਡ ਕੀਤੀ ਜਾਵੇ, ਕਿਤੇ ਸਿਟੀ ਦੀ ਓਵਰਆਲ ਇਕਨੋਮੀ ਦੀ ਗੱਲ ਹੋ ਰਹੀ ਆ, ਜੌਬ ਕ੍ਰੀਏਸ਼ਨ ਦੀ ਗੱਲ ਹੋ ਰਹੀ ਆ। ਫਿਰ ਬੱਚਿਆਂ ਦਾ, ਸਾਡੇ ਜਿਹੜੇ ਯੂਥ ਆ, ਉਹ ਯੂਥ ਦਾ ਮੇਰਾ ਇਹ ਹੈਗਾ ਫੋਕਸ ਕਿ ਉਹ ਕੈਲਗਰੀ ਨੂੰ ਛੱਡ ਕੇ ਨਾ ਜਾਣ, ਅਸੀਂ ਉਹਨਾਂ ਨੂੰ ਕੈਲਗਰੀ ਦੇ ਵਿੱਚ ਰੱਖੀਏ। ਆਇਲ ਐਂਡ ਗੈਸ ਚੋਂ ਕਹਿੰਦੇ ਹੁੰਦੇ ਆਇਲ ਪਾਈਪਲਾਈਨਾਂ ਭਰੀਆਂ ਰੱਖੀਏ, ਮੈਂ ਕਹਿੰਦਾ ਹੁੰਦਾ ਟੈਲੈਂਟ ਪਾਈਪਲਾਈਨਾਂ ਵੀ ਭਰੀਆਂ ਰੱਖਣ। ਸੋ ਇਹ ਮਸਲੇ ਨੇ।
ਸੈਕੰਡ ਟਰਮ ਚ ਸਾਡੀਆਂ ਬੈਸਟ ਵਿਸ਼ੇਸ ਆ ਵੀ ਤੁਸੀਂ ਦੁਬਾਰਾ ਫਿਰ ਬਣੋ।
Thank you ਜੀ। ਹਾਂਜੀ, thank you ਜੀ।
ਪਹਿਲ ਕਿਹੜੇ ਕੰਮ ਨੂੰ ਦਿਓਗੇ?
ਦੇਖੋ ਜੀ, ਸਭ ਨੂੰ ਕੰਮ ਜਿਹੜੇ ਵੱਡੇ ਵੱਡੇ ਹੈਗੇ ਆ, ਇੱਕ ਤਾਂ ਮੇਰਾ ਹੈਗਾ ਕਿ ਜਿਹੜਾ ਸਾਡਾ ਬਜਟ, ਕੋਸ਼ਿਸ਼ ਇਹ ਕਰਾਂਗੇ ਕਿ ਜਿਹੜੇ ਪ੍ਰੋਜੈਕਟ ਪਵਾਏ ਜਾਣ। ਜਿੱਦਾਂ ਮੇਰੇ ਪ੍ਰਾਇੋਰਟੀ ਹੈਗੀ ਆ ਕਿ 60 ਸਟਰੀਟ ਬਣ ਕੇ ਤਿਆਰ ਹੋ ਜੇ, ਨਾਰਥ ਈਸਟ ਐਥਲੈਟਿਕ ਕੰਪਲੈਕਸ ਮੇਰਾ ਡ੍ਰੀਮ ਹੈ ਕਿ ਮੇਰੀ ਟਰਮ ਦੇ ਵਿੱਚ ਡਿਲੀਵਰ ਹੋਵੇ, ਰਾਈਟ, ਅਗਲੀ ਚ, ਤੇ ਜੇ ਮੈਂ ਬਣ ਜਾਣਾ ਫਿਰ ਉਸ ਤੋਂ ਬਾਅਦ ਏਅਰਪੋਰਟ ਟ੍ਰੇਲ ਦੀ ਐਕਸਪੈਂਸ਼ਨ, ਬਹੁਤ ਪ੍ਰੋਜੈਕਟ ਨੇ।
ਜੀ ਜੀ So thank you so much ਜੀ, ਤੁਸੀਂ ਇੰਨਾ ਟਾਈਮ ਦਿੱਤਾ ਔਰ ਬੈਸਟ ਵਿਸ਼ੇਸ ਸਾਡੀਆਂ ਵੀ, ਔਰ ਇਸੇ ਤਰ੍ਹਾਂ ਹੀ ਜਿਹੜੇ ਤੁਸੀਂ ਬੀੜਾ ਚੁੱਕਿਆ, ਦੁਬਾਰਾ ਇਲੈਕਸ਼ਨ ਜਿੱਤੋਂ ਔਰ ਲੋਕਾਂ ਦੀ ਫਿਰ ਸੇਵਾ ਕਰਦੇ ਰਹੋ।
ਹਾਂਜੀ, ਧੰਨਵਾਦ ਜੀ, thank you, ਤੁਸੀਂ ਆਏ, ਤੁਸੀਂ ਕਵਰ ਕੀਤਾ। ਤੁਹਾਡੇ ਸਾਰੇ ਦੇਖਣ ਵਾਲਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਤੇ ਮੈਂ ਇਹੀ ਕਹਿਣਾ ਹੁੰਦਾ ਵਾਂ, ਲੀਡਰ ਉਹ ਜੋ ਸੁਣੇ, ਸਿੱਖੇ, ਲੀਡਰ ਕਰੇ ਤੇ ਡਿਲੀਵਰ ਕਰੇ।
Thank you ਜੀ, thank you.
Thank you ਜੀ।